ਵੀ ਗੱਬਣ ਰਹਿ ਗਈ, ਸਾਰਿਆਂ ਦਾ ਮੁੱਲ ਮੋੜ।
ਬਰਾੜ ਕਿੰਨੀਆਂ ਚੰਗੀਆਂ ਬੱਚੀਆਂ ਸਾਂਭੀਆਂ ਭਲੀਆਂ, ਕਿਹੋ ਜਿਹੇ ਕੱਦ ਕਾਰ ਆ, ਪ੍ਰਿੰਟ ਕਿੰਨੇ ਸੋਹਣੇ ਆ ਯਾਰ।
ਪ੍ਰਿੰਟ ਮੇਨ ਗੱਲ ਪ੍ਰਿੰਟ ਪੂਰਾ ਆਏ ਨਹੀਂਗਾ ਬਈ ਲਿਸੜ ਜੀਆਂ ਢੱਕਦੀਆਂ
ਠੀਕ ਆ, ਅੱਜ ਜੇ ਨਹੀਂ ਵੀ, ਇੱਕ ਮਿੰਟ ਵੀਰੇ, ਜੇ ਨਹੀਂ ਵੀ ਨਿਕਲਦੀਆਂ ਜਾ ਕੇ ਸੀਮਨ ਲੈ ਲੈਣੀਆਂ ਯਾਰ। ਇਹੋ ਜਿਹਾ ਜੋੜਾ ਸੂਇਆ ਹੋਵੇ ਕਿਤੇ, ਐਂ ਥੋੜੀ ਵੀ ਹਰ ਇੱਕ ਮੁੱਲ ਲਾ ਜੂ ਜਾਂ ਹਰ ਇੱਕ ਵੇਚ ਲੂਗਾ।
ਆਏ ਥੋੜੇ ਥੋੜੇ ਖਾ
ਆਫਰ ਹੀ ਆ ਵੀਰੇ, ਆਪਾਂ ਇਹ ਨਹੀਂ ਕਹਿੰਦੇ ਸਾਰੀਆਂ ਵੀਡੀਓ ਬੰਦਾ ਦੇਖ ਲਵੇ ਖੋਲ ਖੋਲ ਕੇ। ਜੇ ਰੇਟ ਜਾਇਜ਼ ਲੱਗਿਆ ਯਾਰ, ਮੈਂ ਕਹਿੰਦਾ ਵੀ ਇਹ ਜਿਹੜੇ ਰੇਟ ਤੇ ਮੈਂ ਦੇਣੀਆਂ, ਲਿਜਾ ਕੇ ਬੰਦਾ ਵੇਚ ਲਵੇ। ਉਹ ਦੱਸ, ਉਹ ਤਾਂ ਛੱਡ ਹੀ ਤੂੰ, ਗੱਲਾਂ ਹੀ ਵੱਖਰੀਆਂ ਨਾ ਵੇਖਣਾ ਆਪਾਂ।
ਵੇਚਣ ਵਾਲਾ ਵੀ ਲੈ ਜਾ, ਉਹਦਾ ਵੀ ਚਾਹ ਪਾਣੀ
ਦੋ ਕੋਈ ਬੱਚੀ ਅੰਦਰੋਂ ਕੰਜ ਨਾ ਹੋਊਗੀ, ਇਹ ਗਾਰੰਟੀ ਹੋਊਗੀ ਯਾਰ, ਆਪਾਂ ਨਜਾਇਜ਼ ਨਹੀਂ ਕਹਿ ਦੋ।
ਇਹ ਗਾਰੰਟੀ ਹੈ।
ਜਦੋਂ ਕੰਜ ਹੋਈ ਫਿਰ ਉਹਨੇ ਕੀ ਕਰਨੀ ਅਗਲੇ ਨੇ ਲਿਜਾ ਕੇ?
ਉਹ ਅਗਲੇ ਨੇ ਕੀ ਢੱਠਾ ਪਾਲ ਕੇ ਕੀ ਕਰਨਾ।
ਆਹ ਚੀਜ਼ ਦੀ ਗਾਰੰਟੀ ਦੇ ਦਾਂਗੇ। ਹਾਂ ਹਾਂ ਠੀਕ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਇੱਕ ਸਪੈਸ਼ਲ ਵੀਰਾਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੌ ਵਹਿੜਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਜੀ, ਜਿਨ੍ਹਾਂ ਚੋਂ ਦੋ ਚੈੱਕ ਪਾਸ ਆ ਜੀ। ਡੱਬੀ ਵੀ ਆ ਜੀ, ਜਰਸੀ ਵੀ ਆ, ਕ੍ਰੋਸ ਵੀ ਆ, ਖਾਲੀ ਵੀ ਆ, ਵਿੱਚੋਂ ਕਈਆਂ ਦੇ ਸੀਮਨ ਲੱਗੇ ਹੋਏ ਆ ਤੇ ਵਿੱਚੋਂ ਚੈੱਕ ਪਾਸ ਵੀ ਨੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਮੁੱਲ ਅੱਜ ਫੇਰ ਛੋਟੇ ਛੋਟੇ ਕਰਾ ਦੇਣੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਂ ਸੰਦੀਪ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਹੈ ਵੀਰੇ, ਅੱਜ ਫਿਰ
ਹਾਂਜੀ, ਮਾਰੇ ਦੱਸਦੀ ਆਪਣਾ ਮੋਗੇ ਤੋਂ ਆਪਾਂ ਨੂੰ ਪੰਦਰਾਂ ਕਿਲੋਮੀਟਰ ਪੈਂਦਾ ਵਾ।
ਠੀਕ
ਮੋਗੇ ਤੋਂ ਜਦੋਂ ਜਾਂਦੇ ਆਪਾਂ ਜਲੰਧਰ ਨੂੰ ਰੋਡ ਦੇ ਉੱਤੇ ਆਉਂਦਾ ਧਰਮਕੋਟ ਸ਼ਹਿਰ ਪੰਦਰਾਂ ਕਿਲੋਮੀਟਰ।
ਠੀਕ ਆ
ਸ਼ਾਹਕੋਟ ਤੋਂ ਹੈਗਾ ਜੀ ਵੀਹ ਕਿਲੋਮੀਟਰ।
ਠੀਕ ਆ
ਕੋਟ ਈਸੇ ਖਾਂ ਜੋ ਜੀਰੇ ਤੋਂ ਆਉਂਦੇ ਆ ਸੱਤ ਕਿਲੋਮੀਟਰ, ਜਗਰਾਵਾਂ ਤੋਂ ਤੀਹ ਕਿਲੋਮੀਟਰ। ਤੇ ਨਾਂ ਸੰਦੀਪ ਸਿੰਘ ਆ, ਐਡਰੈਸ 'ਚ ਦੱਸਣਾ ਨਾ ਤਾਂ ਜੀ ਆਪਾਂ ਕਿਸੇ ਨੂੰ ਕੱਲੀ ਵੱਛੀ ਦੀ ਵੀਡੀਓ ਪਾਉਣੀ ਆ।
ਠੀਕ ਹੈ ਵੀਰੇ, ਠੀਕ ਆ।
ਠੀਕ ਹੈ ਜੀ, ਤੇ ਆਪਾਂ ਨੂੰ ਜਿਹਦੇ ਚੀਜ਼ ਦੀ ਮਤਲਬ ਦੀ ਉਹ ਵੀ ਫੋਨ ਲਾਵੇ ਵੀ ਮੰਨ ਲਾ ਵੀ ਕਈ ਵਾਰ ਨਾ ਜਿਹੜੇ ਬੰਦੇ ਨੇ ਪਸ਼ੂ ਲੈਣਾ ਹੁੰਦਾ ਉਹਦਾ ਵੀ ਟਾਈਮ ਖਰਾਬ ਹੋ ਜਾਂਦਾ।
ਉਹਦਾ ਟਾਈਮ ਜਾਣੀ ਜਿਹੜਾ ਆਪਾਂ ਕੀਮਤ ਮੁੱਲ ਕਰਨਾ ਪੂਰਾ ਹੀ ਕਰਨਾ,
ਹਾਂਜੀ, ਜੋ ਦੱਸਾਂਗੇ ਵੀਡੀਓ 'ਚ ਉਹੀ ਨਿਕਲੂ, ਜੋ ਗੱਲ ਮੂੰਹੋਂ ਨਿਕਲੀ ਹੋਊ ਉਹਦੀ ਗਾਰੰਟੀ ਹੋਊਗੀ।
ਤੇ ਜੇ ਇੱਥੇ ਇਹਦੀ ਬਦਲੀ ਤਾਂ ਬੱਚੀ
ਬਦਲੀ ਹੋਈ ਬੱਚੀ ਫਿਰ ਬੱਚੀ ਯਾਰ ਆਪਾਂ ਕਾਹਨੂੰ ਉਹ ਗੱਲਾਂ ਕਹਿੰਦਾ ਦਿਖ, ਆਪਾਂ ਗੱਲ ਹੀ ਉਹ ਕਰਨੀ ਹੈ ਜਿਹਦੇ 'ਚ ਕੋਈ ਅੰਤ ਵੀ ਹੈਗਾ।
ਟੂ the point ਟੂ ਦਾ ਐਵੇਂ ਆਪਾਂ ਗੱਪ ਮਾਰ ਕੇ ਨਹੀਂ ਚੀਜ਼ਾਂ ਲੈਣੀਆਂ।
ਹਾਂ ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਫਾਇਦਾ ਨਹੀਂ। ਜੋ ਚੀਜ਼ ਕਹਿ ਕੇ ਦੱਸਾਂਗੇ, ਜੋ ਗੱਭਣ ਆ ਗੱਭਣ ਕਵਾਂਗੇ, ਜੋ ਖਾਲੀ ਆ ਖਾਲੀ ਕਵਾਂਗੇ, ਜੋ ਜੋ ਖੀਰੀ ਖੀਰੀ ਕਵਾਂਗੇ, ਦੋਂਦੀ ਦੋਂਦੀ ਕਵਾਂਗੇ।
ਠੀਕ ਆ, ਮੁੱਲ ਆਫਰ ਹੀ ਕਰਨੀ ਆ।
ਆਫਰ ਹੀ ਆਫਰ ਜੀ, ਮੁੱਲ ਆਪਣੀਆਂ ਗੱਭਣਾਂ ਵੱਛੀਆਂ ਵੀ ਹੈਗੀਆਂ ਵਿੱਚ, ਜਰਸੀਆਂ ਵੀ ਹੈਗੀਆਂ, ਚੈੱਕ ਪਾਸ ਵੀ ਹੈਗੀਆਂ, ਸਾਹੀਵਾਲ ਵੀ, ਸਾਰੀ ਚੀਜ਼ ਮਿਲੂਗੀ।
ਠੀਕ ਆ, ਪਹਿਲਾਂ ਵੀਡੀਓ ਦੋ ਵਾਰੀ ਵੇਖ ਲੈ ਟਿਕਾ ਕੇ, ਉਸ ਤੋਂ ਬਾਅਦ ਕਾਲ ਕਰੇ ਤੇ ਸਿੱਧਾ ਯੈਸ ਨੋ ਹੀ।
ਪਾ ਛੋਟੇ ਛੋਟੇ। ਹਾਂਜੀ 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 ਹਾਂਜੀ
ਠੀਕ ਆ, ਇਧਰੋਂ ਆ ਬੱਚੇ ਤੋਂ ਸ਼ੁਰੂ ਕਰ ਲੈਨੇ ਆ।
ਹਾਂਜੀ।
ਪਹਿਲਾਂ ਐਂ ਦੱਸ ਦੋ ਬਈ ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਤੋਂ ਵੀਰੇ ਕੋਈ ਦੋ ਦੰਦ ਆ, ਕੋਈ ਚੌਗੀ ਆ ਬਈ ਐਂਡ ਤੇ ਇੱਕ ਬੱਚੀ ਖੀਰੀ ਸਾਹੀਵਾਲ, ਉਹ ਗੱਭਣ ਖੀਰੀ ਆ, ਬਾਕੀ ਦੋਂਦੀਆਂ ਚੌਗੀਆਂ ਦੰਦਾਂ ਜਾਂ ਪੱਕੀ ਨਹੀਂ, ਦੰਦ ਬਰਾਬਰ ਨਹੀਂ ਕੀਤੇ ਦੰਦਾਂ 'ਚ ਆ ਬੱਚੀ।
ਠੀਕ ਆ ਠੀਕ ਆ, ਬਾ ਬਾ ਮੋਟਾ ਹੀ ਦੱਸਤਾ,
ਹਾਂ, ਜਿੱਦਾਂ ਬਰਾਬਰ ਪਤਾ ਕੀ, ਹੁਣ ਜਿੱਦਾਂ ਵੱਡੀਆਂ ਬੱਚੀਆਂ ਦੰਦਾਂ 'ਚ ਹੁਣ ਮੰਨ ਲਾ ਦੰਦ ਸੱਟ ਜਾਂਦਾ ਇੱਕ ਦੋ, ਹੁਣ ਕੱਦ ਵਾਲੀਆਂ ਬੱਚੀਆਂ ਕਿਹੜਾ ਬੱਚੇ ਨਿੱਕੇ ਨਿੱਕੇ ਬਣੀਆਂ ਬੱਚੀਆਂ ਪੂਰੀਆਂ।
ਇਹ ਵੱਡੇ ਆ ਬੱਚੇ, ਇਹ ਜਾਨੀ ਮਹੀਨੇ ਦੇ ਅੰਦਰ ਅੰਦਰ ਸੀਮਨ ਲੈਣ ਵਾਲੀ ਆ।
ਵੀਰੇ ਇਹ ਤਾਂ ਗੱਲ ਸੁਣ ਲਾ, ਅੱਠਾਂ ਮਹੀਨੇ ਦੇ ਰਿਜ਼ਲਟ ਮੂਹਰੇ ਆ ਨੌਆਂ 'ਚ, ਨੌਂ ਚ ਰਿਜ਼ਲਟ ਮੂਰੇ ਕੋਈ ਪਾਲਣ ਦੀ ਲੋੜ ਨਹੀਂ, ਕੋਈ ਕੋਈ ਗੱਟਾ ਨਹੀਂ ਖਵਾਉਣ ਦੀ ਲੋੜ।
ਹਾਂ, ਕੋਈ ਸੇਵਾ ਨਹੀਂ।
ਜਾ ਕੇ ਕਿਸੇ ਦੇ ਸੀਮਨ ਲੱਗਿਆ ਹੋਇਆ, ਕਿਸੇ ਨੇ ਜਾ ਕੇ ਲੈ ਲੈਣਾ ਸੀਮਨ, ਕੁਛ ਵਿੱਚ ਗੱਭਣਾ ਵਾ।
ਹੂੰ, ਵਿੱਚੋਂ ਦੋ ਚਾਰ ਤਾਂ ਗੱਭਣ ਹੀ ਨਿਕਲੇ ਆਉਣੀ ਆ।
ਇਹ ਨਹੀਂ ਹੈਗਾ ਐਡਾ ਕੁ ਬੱਚਾ ਪਹਿਲਾਂ ਤਾਂ ਸਾਲ ਡੇਢ ਸਾਲ ਸਾਂਭਾਂਗੇ, ਫੇਰ ਇਹ ਤਾਂ ਰਿਜ਼ਲਟ ਨੌ ਮਹੀਨੇ ਚ ਅਗਲੇ ਦੇ ਅੱਗੇ ਆ।
ਹਾਂ, ਸਹੀ ਗੱਲ ਆ ਜੀ। ਜੇ ਤੁਹਾਨੂੰ ਲਵਾਉਣਾ ਵੀ ਪੈ ਗਿਆ, ਆਪਦਾ ਟਰੀਟਮੈਂਟ ਕਰਕੇ ਮਹੀਨੇ ਚ ਲਵਾ ਸਕਦਾ ਤੇ ਹੋ ਸਕਦਾ ਵਿੱਚੋਂ।
ਹਾਂਜੀ, ਜਿਹੜੀ ਵੀਰੇ ਵੱਛੀ ਦਊਂਗਾ, ਵੀਡੀਓ ਸਾਂਭ ਕੇ ਬੰਦਾ ਰੱਖ ਲਵੇ, ਜਿੰਨੇ ਦੀ ਲੈ ਕੇ ਜਾਊ, ਜੇ ਤਿੱਗਣੇ ਨਾ ਕਰੇ ਨੌ ਮਹੀਨਿਆਂ 'ਚ ਵੱਛੀ ਸੂ ਕੇ ਜਾ ਕੇ, ਆਪਾਂ ਜ਼ਿੰਮੇਦਾਰ ਹੋਵਾਂਗੇ ਉਹਦਾ ਸਾਰਾ ਖਰਚਾ।
ਹੂੰ ਹੂੰ,
ਨੌ ਮਹੀਨੇ ਤਿੱਗਣੇ ਨਾ ਵੱਛੀ ਕਰੇ, ਜਿੰਨੇ ਦੀ ਵੀਰੇ ਦੇ ਕੇ ਤੋਰੂੰਗਾ, ਵੀਡੀਓ ਰੱਖ ਲਵੇ।
ਇਹ ਤਾਂ ਗੱਲ ਬਈ ਠੀਕ। ਵੀਡੀਓ ਰੱਖ ਲੈ ਸਾਂਭ ਕੇ।
ਹਾਂਜੀ,
ਇੱਕ ਨੰਬਰ ਤੋਂ ਸ਼ੁਰੂ ਕਰਦੇ, ਦੰਦਾਂ ਚ ਆ ਜੀ, ਦੋਂਦੀ ਚੌਗੀ, ਦੋ ਦੰਦ ਬੱਚਾ ਹੀ ਆ।
ਦੰਦਾਂ ਦੋ ਦੰਦ ਵੱਛੀ। ਹਾਂਜੀ, ਤੋਰੀ ਵੀ ਖੋਲ ਕੇ।
ਠੀਕ ਆ, ਜਾਤ ਬੜੀ ਚੰਗੀ ਆ, ਰੰਗ ਪ੍ਰਿੰਟ ਵੀ ਪੂਰਾ, ਫੂਡ ਛਾਂਗ ਕਿਸੇ ਤੇ ਵੀ ਨਹੀਂ।
ਯਾਰ ਕੁਆਲਿਟੀ ਬਹੁਤ ਚੰਗੀ, ਚਾਰ ਹੀ ਥਾਣਾ, ਝੋਲੀ ਬਹੁਤ ਸੋਹਣੀ। ਨਹੀਂ ਕਿਸੇ ਦੇ ਨਹੀਂ ਗਾਰੰਟੀ ਉਹ ਨੌਆਂ ਦੇ ਫੋੜ ਛਾਂ ਕਿਸੇ ਵੱਛੀ ਦੇ ਨਾ ਜੀ, ਜੇ ਹੁੰਦੀ ਆਪਾਂ ਦੱਸ ਦੇਣੀ, ਪਰ ਕਿਸੇ ਦੇ ਨਹੀਂ ਹੈਗੀ।
ਚਾਰ ਸੌਰੀ ਨੌ ਦੇ ਨੌਆਂ ਦੇ ਚਾਰ ਥਣ ਫੂਡ ਛਾਂਗ ਦੀ ਗਾਰੰਟੀ ਹੈ। ਠੀਕ ਆ, ਇਹ ਤੁਹਾਨੂੰ ਤਾਂ ਦੱਸਤਾ, ਕਈ ਵਾਰ ਨਾ ਪਸ਼ੂ ਡਰ ਜਾਂਦਾ ਤੇ ਝੋਲੀ ਤੇ ਕੈਮਰਾ ਨਹੀਂ ਵੱਜਦਾਗਾ।
ਹਾਂਜੀ, ਲੈ ਵੀ
ਬਈ ਥਣਾਂ ਦੀ ਗਾਰੰਟੀ ਹੋਊਗੀ ਬਈ ਚਾਰ ਚਾਰ ਥਣ ਆ, ਪਹਿਲਾਂ ਕੁਆਲਿਟੀ ਵੇਖ ਲਓ।
ਬਹੁਤ ਚੰਗੀ ਵੱਛੀ ਆ, ਬਰੀਡ ਬਹੁਤ ਆ ਜੀ।
ਜਾਂਦੀ ਦੇ ਸੀਮਨ ਲੈਣ ਵਾਲੀ ਚੀਜ਼ ਆ ਜੀ। ਆ ਮਾੜੀ ਜੀ ਗਰਮੀ ਘੱਟ ਜੇ ਤੇ ਜਿਹਦੇ ਮਰਜ਼ੀ ਸੀਮਨ ਲਵਾ ਲਿਓ ਤੇ ਨੱਬੇ ਪਰਸੈਂਟ ਗੱਭਣ ਹੀ ਨਿਕਲ ਆਉਣੀ ਆ।
ਰੋਕ ਲਈ ਮਾੜਾ, ਬਸ ਬਸ, ਲੈ ਜਾ ਲੈ ਜਾ ਲੈ ਜਾ।
ਕੋਈ ਆਏ ਨਹੀਂ ਬਈ ਜਾ ਕੇ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਸਾਂਭਣੀ ਤੁਹਾਨੂੰ ਪਊਗੀ। ਬੇਲ ਹਾਈਟ ਵੀ ਚੰਗੀ ਆ ਤੇ ਝੋਲੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਥੋੜਾ ਜਿਹਾ ਡਰਦਾ ਹੀ ਆ ਪਸ਼ੂ, ਕੋਈ ਗੱਲ ਨਹੀਂ ਜੀ, ਚਮਕ ਦਮਕ ਵਾਲੀ ਆ, ਸੇਵਾ ਲੈ ਕਰੋ।
ਹਾਂਜੀ, ਬੱਚੀ ਬਹੁਤ ਖਰੀ ਹੈ ਜੀ, ਬਹੁਤ ਵਧੀਆ ਬੱਚੇ, ਕੋਈ ਬੱਚੀ ਨਹੀਂ ਮਾੜੀ ਜੀ ਅੱਜ।
ਠੀਕ ਆ, ਆਫਰ ਇਹਦਾ ਜਮਾ
ਆਫਰ ਵੀਰੇ ਮੁੱਲ ਕਰੀਏ ਇਹਦਾ ਸੋਲਾਂ ਕਰੀਏ, ਪੰਦਰਾਂ ਕਰੀਏ, ਸਾਢੇ ਬਾਰਾਂ ਹਜ਼ਾਰ ਦੀ ਵੱਛੀ ਦੇਵਾਂਗੇ।
ਆਫਰ ਹੀ ਆ,
ਆਫਰ ਹੀ ਆ ਵੀਰੇ, ਆਪਾਂ ਇਹ ਨਹੀਂ ਕਹਿੰਦੇ ਸਾਰੀਆਂ ਵੀਡੀਓ ਬੰਦਾ ਦੇਖ ਲਵੇ ਖੋਲ ਖੋਲ ਕੇ, ਜੇ ਰੇਟ ਜਾਇਜ਼ ਲੱਗਿਆ। ਯਾਰ ਮੈਂ ਕਹਿੰਦਾ ਵੀ ਇਹ ਜਿਹੜੇ ਰੇਟ ਤੇ ਮੈਂ ਦੇਣੀਆਂ, ਲਿਜਾ ਕੇ ਬੰਦਾ ਵੇਚ ਲਵੇ। ਹੋਰ ਦੱਸ, ਉਹ ਤਾਂ ਛੱਡ ਹੀ ਤੋਂ ਗੱਲਾਂ ਹੀ ਵੱਖਰੀਆਂ ਨਾ ਵੇਖਣਾ ਆਪਾਂ ਵੀਰੇ।
ਵੇਚਣ ਵਾਲਾ ਵੀ ਲੈ ਜਾ, ਉਹਦਾ ਵੀ ਚਾਹ ਪਾਣੀ ਬਣ ਜੂਗਾ ਵਿੱਚੋਂ।
ਕੋਈ ਨਹੀਂ, ਅੱਜ ਕੱਲ ਕੋਈ ਅਣਜਾਣ ਨਹੀਂ, ਕਿਸੇ ਨੂੰ ਇਹ ਨਹੀਂਗਾ ਵੀ ਕਿਸੇ ਨੂੰ ਇਹ ਚੀਜ਼ਾਂ ਬਾਰੇ ਨਹੀਂ ਨੌਲੇਜ, ਹਰ ਇੱਕ ਨੂੰ ਨੌਲੇਜ ਠੀਕ ਆ।
ਰੈਕ ਨੂੰ ਨੌਲੇਜ
ਅਗਲਾ ਭਾ ਦੇਖ ਲਿਆ, ਸਾਢੇ ਬਾਰਾਂ ਹਜ਼ਾਰ ਤੇ ਏਡੀ ਵੱਛੀ ਕਰਕੇ ਦਿਖਾ ਦਿਆ।
ਨਹੀਂ ਹੋਣੀ।
ਪਹਿਲਾਂ ਤਾਂ ਸੁੱਖਾ ਮੰਗ ਮੰਗਦਾ ਵੱਛੀ ਆਉਂਦੀ ਹੈ ਭਾਈ, ਐਡੀ ਵੱਛੀ ਨਹੀਂ ਤਿਆਰ ਹੁੰਦੀ ਇਹਨੇ ਖਰਚੇ ਵੀਰੇ।
ਠੀਕ ਆ, ਫਿਰ ਚੰਗਾ ਸੀਮਨ ਕਿੰਨਾ ਮਹਿੰਗਾ ਇਹ ਸੀਮਨ,
ਪਰ ਹੁਣੇ ਸੀਮਨ ਤੇ ਆ ਇਹ, ਕੁਛ ਨਹੀਂ ਖਾਣਾ, ਕੋਈ ਗੱਟੇ ਦੀ ਲੋੜ ਨਹੀਂ, ਕੋਈ ਨਹੀਂ ਪਾਉਣ ਦਾ। ਭਾਵੇਂ ਵੱਛੀ ਨੂੰ ਹੁਣ ਵੀ ਜਾ ਕੇ ਵੀਹ ਹਜ਼ਾਰ ਖਵਾ ਦੇ, ਚਲੋ ਜੋ ਡਾਈਟ ਆ ਜਿੰਨੀ ਉਹ ਤਾਂ ਦੇਣੀ ਦੇਣੀ ਆਪਾਂ।
ਉਹ ਤਾਂ ਇਹਨੇ ਕਿਹੜਾ ਬੋਲਣਾ। ਠੀਕ ਆ, ਦੋ ਨੰਬਰ ਬੱਚਾ ਆ ਗਿਆ ਵੀਰੇ, ਜਾਤ ਵਾਲੀ ਆ, ਉਹ ਤੋਂ ਬੇਲ ਵੀ ਡੂੜ ਗਿੱਠ ਲੰਮੀ ਆ, ਨਜਾਇਜ਼ ਖਰੀ ਆ।
ਹੂੰ ਦੋ ਨੰਬਰ ਦੀ ਚਾਰ ਦੰਦ ਵੱਛੀ ਆ, ਬਾਹਲੀ ਖਰੀ ਵੱਛੀ, ਬਾਹਲੀ ਨਜਾਇਜ਼ ਖਰੀ ਆ ਜੀ। ਲੈ ਵੀ ਖੋਲੀ ਚੌਗੀ ਖੋਲ ਦੇ।
ਦੰਦੋਂ ਕਿਵੇਂ ਕਿੰਨੀ ਸੀਗੀ? ਚੌਗੀ ਜੀ। ਇਹਦੇ ਲੱਗਿਆ ਟੀਕਾ?
ਟੀਕੇ ਬਰਾੜ ਸਾਹਿਬ ਲੱਗੇ ਇਹਨਾਂ ਦੇ ਸਾਰੀਆਂ ਬੱਚੀਆਂ ਦੀ ਆ, ਠੀਕ ਆ। ਵਿੱਚੋਂ ਕੋ ਗੱਬਣ ਚੈੱਕ ਪਾਸ ਆ, ਆਪਾਂ ਨਹੀਂ ਦਿੰਦੇਗੇ, ਪਰ ਜਿਹੜੀ ਅੰਦਰ ਦੀ ਕੰਜ ਦੀ ਉਹ ਗਾਰੰਟੀ ਦੇ ਦਾਂਗੇ, ਉਹ ਚੈੱਕ ਪਾਸ ਹੋ ਗਏ ਆਈਆਂ ਇਹ।
ਆਪਾਂ ਕਹਿ ਕੇ ਨਹੀਂ ਦੇਣਾ। ਹੂੰ, ਉਹ ਗਾਰੰਟੀ ਆ। ਜਿਹੜੀ ਆਪਣੇ ਕੋਲ ਚੈੱਕ ਪਾਸ ਆ ਉਹ ਆਪਾਂ ਕਵਾਂਗੇ, ਲੱਗੀ ਦਾ ਕੁਛ ਨਹੀਂ ਕਹਿਣਾ, ਕੰਜ ਦਾ ਡਰ, ਉਹ ਗਾਰੰਟੀ ਦੇ ਸਕਦੇ।
ਹਾਂਜੀ ਹਾਂਜੀ, ਕੰਜ ਦਾ ਡਰ ਹੁੰਦਾ ਅੰਦਰ ਦਾ, ਉਹ ਆਪਾਂ ਗਾਰੰਟੀ ਦੇ ਸਕਦੇ। ਹਾਂਜੀ ਹਾਂਜੀ,
ਠੀਕ ਆ, ਝੋਲੀ ਬਈ ਇਹਦੀ ਚੈੱਕ ਕਰ ਲਓ, ਝੋਲੀ ਪਾ ਥਣ ਬੜਾ ਟੌਪ ਦਾ ਲੱਗਿਆ ਵਾ, ਜਾਤ ਬੜੀ ਚੰਗੀ ਆ, ਬੇਲ ਵਾਲੀ ਆ, ਬਾਕੀ ਪਤਲੀ ਚਮੜੀ ਆ, ਲਚਕੀਨਾ ਪਾਣ ਤੁਸੀਂ ਚੈੱਕ ਕਰ ਸਕਦੇ ਹੋ।
ਬਾਹਲੀ ਚੰਗੀ ਹੈ ਬੱਚੀ, ਬੱਚੀ ਸਾਰ ਵੀ ਬਾਹਲੀ ਚੰਗੀ ਹੈ। ਖਿੱਚ ਕੇ ਮਾਰਿਆ ਲਿਆ ਵੀ ਬਾਹਲਾ ਪਲੀ ਸੇ ਵੀ ਬੱਚੀ ਹੈ ਜੀ, ਪੂਰੀ ਫੁੱਲ, ਬਹੁਤ ਵਧੀਆ ਬੱਚੀ ਹੈ ਜੀ।
ਹਾਂ, ਸੰਭੀ ਪਲੀ ਫੁੱਲ ਸੇਵਾ ਵਾਲੇ ਘਰੋਂ ਆਈ ਹੈ ਜੀ।
ਰੋਕ, ਹਾਂਜੀ ਹਾਂਜੀ,
ਬਾਈ ਕਹਿੰਦਾ ਵੈਸੇ ਸੀਮਣ ਲੱਗੇ ਵੇ ਆ ਜੀ, ਮਾਲਕਾਂ ਨੇ ਦੱਸੇ, ਪਰ ਜਦੋਂ ਨਾ ਚੈੱਕ ਪਾਸ ਨਾ ਆਵੇ ਤੇ ਫੇਰ ਆਪਾਂ ਦੱਸਦੇ ਨਹੀਂ ਹੁੰਦੇਗੇ, ਕਿਉਂਕਿ ਕਈ ਵਾਰ
ਲੈ ਚੱਲ, ਵੀਡੀਓ ਲੰਬੀ ਹੋ ਜੂ, ਲੈ ਜਾ ਕਰ। ਬੱਚੀ ਦੇਖ ਬਰਾੜ ਸਾਹਿਬ ਕਿੰਨੀ ਖਰੀ ਬੱਚੀ ਆ।
ਖਰੀ ਨਗੀਨਾ ਪੀਸ ਆ।
ਹਾਂ, ਆਪਾਂ ਮੂੰਹ ਲਾਉਣ ਕਹਿੰਦੇ ਕਿਤੇ ਪਲੂਣ ਹੀ ਪੱਚੀ ਪਲੱਸ ਚੱਲੂ ਪਲੂਣ ਹੀ ਇਹ।
ਜਿੱਦੇ ਜਿੱਦੇ ਤਿਆਰ ਹੋ ਗਈ ਤੂੰ ਬਾਈ ਤਿੰਨ ਗੁਣਾ ਕਹਿੰਦਾ, ਮੈਨੂੰ ਤਾਂ ਬਾਲੇ ਗੁਣਾ ਬਣਦੇ ਲੱਗਦੇ।
ਹਾਂਜੀ, ਬਹੁਤ ਵਧੀਆ ਬੱਚੀਆਂ ਜੀ, ਭਾਅ ਸਾਰੀਆਂ ਦੇ, ਉਹ ਵੀ ਖੋਲ ਦੇ।
ਠੀਕ ਆ, ਆਫਰ
ਉਹ ਭਾਈ ਜੀ ਸੋਲਾਂ ਹਜ਼ਾਰ ਦੀ ਬੱਚੀ ਦੇਵਾਂਗੇ, ਮੁੱਲ ਵੀਹ ਕਰ ਲਗੇ, ਬਾਈ ਕਰ ਲਗੇ ਸੋਲਾਂ।
ਸੋਲਾਂ ਚ ਤਿਆਰ ਨਹੀਂ ਹੋਣੀ ਐਡੀ ਨਹੀਂ ਦਿੰਦਾ।
ਇਹੋ ਜਿਹਾ ਬੱਚਾ ਨਹੀਂ ਦਿੰਦਾ ਯਾਰ ਕੋਈ। ਵੀਡੀਓ ਖੋਲ ਕੇ ਯਕੀਨ ਕਰੇ ਕੋਈ, ਖੋਲ ਕੇ ਦੇਖ ਕੇ ਫੇਰ ਹੀ ਆਪਾਂ ਨੂੰ ਫੋਨ ਲਾ ਦੇਵੇ।
ਠੀਕ ਹੈ ਜੀ। ਤੇ ਆਹ ਤਿੰਨ ਨੰਬਰ ਚੀਜ਼ ਇਹ ਵੀ ਚੰਗੀ ਆ, ਇਹ ਉਤੋਂ ਵੀ ਵੇਲਵਾ,
ਕੋਈ ਨਹੀਂ ਬਸ। ਹਾਂ ਦੇਖੋ, ਹੌਲੀ ਹੌਲੀ ਹੌਲੀ, ਥੋੜੀਆਂ ਜਿਹੀਆਂ ਨਾ ਇੱਕੋ ਕਰਵਾਈਆਂ ਜੋੜੇ।
ਇਹ ਥੋੜਾ ਜਿਹਾ ਤਾਜ਼ੀ ਆਏ ਕਰਕੇ ਕਰਦੇ ਆ ਹਨਾ।
ਹਾਂ, ਡਰਦੀਆਂ ਬੱਚੀਆਂ, ਹਾਂ ਡਰਦੀਆਂ, ਬੜੀਆਂ ਸੋਹਣੀਆਂ ਬੱਚੀਆਂ ਨੇ ਬਰਾੜਾ।
ਠੀਕ ਆ, ਚੈੱਕ ਕਰ ਸਕਦੇ, ਛੋਟੀ ਛੋਟੀ ਸਿੰਗੀ ਜੀ ਆ, ਪਹਿਲਾਂ ਦੱਸ ਦਿੰਦੇ ਆ।
ਦਗਾਈ ਹੋਈ ਆ, ਵੱਡੀ ਹੋਈ ਤੇ ਦਾਗੇ।
ਦਿਖਾਈ ਵੱਡੀ ਹੋਈ ਤੇ ਦਿਖਾਈ ਆ। ਝੋਲੀ ਇਹਦੀ ਵੀ ਦਿਖਾ ਦਿੰਦੇ ਆ।
ਚਾਰ ਹੀ ਥਾਣਾ ਜੀ, ਚਾਰ, ਬੇਫਿਕਰ ਹੋ ਜਾ।
ਲਓ ਝੋਲੀ ਬੜੀ ਚੰਗੀ ਆ, ਗੁਲਾਬੀ ਥਾਣਾ।
ਜਿਹੜੀ ਜਿਹੜੀ ਵੀਰੇ ਗੱਲ ਕਹੂੰ ਉਹੀ ਨਿਕਲੂ।
ਕਰਮ ਵਾਲੀ ਇਹਨਾਂ ਚੋਂ ਇੱਕ ਵੀ ਗੱਬਣ ਰਹਿ ਗਈ, ਸਾਰਿਆਂ ਦਾ ਮੁੱਲ ਮੋੜ।
ਬਰਾੜ ਕਿੰਨੀਆਂ ਚੰਗੀਆਂ ਬੱਚੀਆਂ ਸਾਂਭੀਆਂ ਭਲੀਆਂ, ਕਿਹੋ ਜਿਹੇ ਕੱਦਕਾਰ ਆ, ਪ੍ਰਿੰਟ ਕਿੰਨੇ ਸੋਹਣੇ ਆ ਯਾਰ।
ਪ੍ਰਿੰਟ ਮੇਨ ਗੱਲ ਪ੍ਰਿੰਟ ਤੋਂ ਆ, ਆਏ ਨੀ ਗਾ ਬਈ ਲਿਸੜ ਜੀਆਂ ਢੱਕਦੀਆਂ
ਠੀਕ ਆ, ਅੱਜ ਜੇ ਨਹੀਂ ਵੀ, ਇੱਕ ਮਿੰਟ ਵੀਰੇ, ਜੇ ਨਹੀਂ ਵੀ ਨਿਕਲਦੀਆਂ ਜਾ ਕੇ ਸੀਮਨ ਲੈ ਲੈਣੀਆਂ ਯਾਰ। ਇਹੋ ਜਿਹਾ ਜੋੜਾ ਸੂਇਆ ਹੋਵੇ ਕਿਤੇ, ਐਂ ਥੋੜੀ ਵੀ ਹਰ ਇੱਕ ਮੁੱਲ ਲਾ ਜੂ ਜਾਂ ਹਰ ਇੱਕ ਵੇਚ ਲੂਗਾ।
ਆਏ ਥੋੜੀ ਥੋੜੇ ਖਰਖਰੇ ਨੀ ਮੈਂ ਵੇਖਦਾ ਵੀਰੇ, ਕੱਲੀਆਂ ਗੱਬਣ ਪਾਸ ਹੀ ਹੋ ਜਾਣ ਤੇ ਬਾਹਲੇ ਰੁਪਈਆਂ ਦੀ ਆ।
ਨਾ ਨਾ ਨਾ, ਕਿੰਨੀਆਂ ਪਿਆਰੀਆਂ ਬੱਚੀਆਂ, ਬਸ ਨਿਰੇ ਰੁਪਈਆਂ ਦੀਆਂ, ਕੋਈ ਲਿੱਸੀਆਂ ਨਹੀਂ ਫਿੱਕੀਆਂ ਨਹੀਂ ਵੀਰੇ।
ਹਾਂ, ਇਹਦੀ ਡਿਮਾਂਡ ਤਿੰਨ ਨੰਬਰ।
ਇਹ ਵੀ ਸੋਲਾਂ ਹਜ਼ਾਰ ਜੀ।
ਅੱਛਾ, ਜੋੜਾ ਇੱਕੋ ਘਰੋਂ ਆਇਆ, ਇੱਕ ਹੀ ਮੁੱਲ ਆ, ਜਾਊ ਇੱਕੋ ਹੀ, ਚੱਲ ਜੋੜੀ ਬਣੀ ਰਹੂਗੀ, ਦੋਨੇ ਛੋਟੀਆਂ ਹੁੰਦੀਆਂ ਬਲੀਆਂ।
ਇਹ ਜਾਊ ਵੀ ਇੱਕੋ ਹੀ, ਮੈਨੂੰ ਦਿਖਦਾ ਜਾਊ ਵੀ ਇੱਕੋ ਹੀ। ਹਾਂਜੀ ਹਾਂਜੀ, ਆਹ ਤਿੰਨ ਨੰਬਰ ਬੱਚੀ।
ਤਿੰਨ ਨੰਬਰ ਆ ਗਈ ਵੀਰੇ ਬੱਚੀ।
ਹਾਂਜੀ, ਆ ਲੈ ਜੀ ਬਈ।
ਠੀਕ ਆ। ਹਾਂ, ਇਹ ਆਪਾਂ ਤਿੰਨ ਨੰਬਰ ਦੇ ਦੰਦੋਂ ਕਿੰਨੇ ਸੀਗੇ ਜੀ? ਤਿੰਨ ਨੰਬਰ।
ਇਹ ਇਹ ਹੈਗੀ ਆ ਜੀ, ਇਹ ਵੀ ਚੌਗੀ ਹੋਊ, ਚਾਰ ਦੰਦੀ ਹੋਊ।
ਠੀਕ ਆ। ਤੇ ਚਾਰ ਨੰਬਰ ਇਹ ਵੀ ਦੰਦਾਂ 'ਚ ਹੀ ਆ ਜਾਣੀ।
ਇਹ ਵੀ ਚਾਰ ਦੰਦੀ ਹੋਊ ਜੀ। ਹਾਂਜੀ ਹਾਂਜੀ, ਬਾਈ ਇੱਥੋਂ ਭਾਅ ਡਾਊਨ ਕਰ ਦੇਣਾ ਆਪਾਂ ਜੇ ਪੂਰਾ ਲਿੱਸੀਆਂ ਦਾ ਕੁਆ।
ਅੱਛਾ ਠੀਕ, ਇਹ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ।
ਬਰਾੜ ਸਾਹਿਬ ਇੱਕ ਗੱਲ ਆ, ਬਰੀਡ ਲਾਉਣੀ ਬੱਚੀ ਆਪਣੀ ਮਾੜੀ ਗਈ, ਸੇਵਾ ਘੱਟ ਘੱਟ, ਚਾਰੂ ਬਹੁਤ ਆ,
ਹਾਂ, ਥੋੜੀ ਜਿਹੀ ਸੇਵਾ ਮਾਲਕਾਂ ਦੀ ਘੱਟ ਸੀਗੀ। ਠੀਕ ਹੈ, ਚਾਰੂ ਇਹ ਤਾਂ ਬਣ ਜਾਣਾ ਕਰਮ ਵਾਲੀ ਨੇ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੂੰ,
ਚਾਰੂ ਬਹੁਤ। ਬਰਾੜ ਸਾਹਿਬ ਪਤਾ ਗੱਲ ਕੀ ਆ, ਦੇਖੋ ਇਹੋ ਜਿਹਾ ਜਾਨਵਰ ਹੁਣ ਇਹਨੂੰ ਡੀਵਾਰਮਿੰਗ ਕੀਤੀ, ਉਹ ਮਤਲਬ ਪਾਣੀ ਗੋਲੀ ਗਾਲੀ ਦਿੱਤੀ ਬੰਨੇ, ਬੱਚੀ ਨੇ ਬਹੁਤ ਸੋਹਣੀ ਬਣ ਜਾਣਾ ਜਿੰਨਾ ਸਟਰਕਚਰ ਚੰਗਾ ਵਾ।
ਸੋਹਣੀ ਬਣ ਜਾਣਾ, ਦੋ ਕੁ ਮਹੀਨਿਆਂ 'ਚ ਭਰ ਜੂ ਸੇਵਾ ਬੰਦਾ ਕਰ ਲੇ ਕੋਈ, ਕੱਦ ਕਾਠ ਪੂਰਾ।
ਹਾਂਜੀ, ਭਰ ਜੂਗੀ, ਭਰ ਜੂ, ਕੱਦ ਕਾਠ ਪੂਰਾ ਜੀ। ਹਾਂਜੀ ਹਾਂਜੀ, ਚਾਰ ਹੀ ਥਾਣਾ ਵੀਰੇ, ਚਾਰ ਹੀ ਥਾਣਾ ਲੈ।
ਠੀਕ ਆ, ਝੋਲੀ ਇਹਦੀ ਵੀ ਚੰਗੀ ਆ। ਲਓ ਜੀ, ਠੀਕ ਆ, ਚੈੱਕ ਕਰ ਸਕਦੇ ਹੋ।
ਹਾਂਜੀ, ਬਹੁਤ ਸੋਹਣੀ ਝੋਲੀ ਆ, ਝੋਲੀ ਦੀ ਨਹੀਂ ਮਾੜੀ ਲੈਂਦੇ।
ਠੀਕ ਆ, ਜਾਇਜ਼ ਜੀ ਡਿਮਾਂਡ।
ਸਾਢੇ ਬਾਰਾਂ ਹਜ਼ਾਰ ਜੀ
ਅੱਛਾ, ਇਹ ਫਿਰ ਰੇਟ ਥੱਲੇ ਕਰਤਾ,
ਤੁਹਾਡੇ। ਯਾਰ ਆਪਾਂ ਬਰਾੜ ਦੇ ਕੋਈ ਯਕੀਨ ਕਰੇ ਨਾ ਕਰੇ, ਆਪਣਾ ਬੜਾ ਵੱਡਾ ਇਹ ਤੋਂ ਹੁਣ ਨਫਾ ਨਹੀਂ ਹੁੰਦਾ।
ਯਾਨੀ ਪੰਜ ਸੌ ਹਜ਼ਾਰ ਵਾਲਾ ਵੱਟਾ ਹੀ ਆ,
ਬਸ ਯਾਰ ਮੈਂ ਤੈਨੂੰ ਦੱਸਿਆ ਵੀ ਜਿਹੜਾ ਬੰਦਾ ਕਹੇ ਉਹਨੂੰ ਪਤਾ ਵੀਰੇ, ਇਹ ਜਾਂਦੇ ਹੀ ਨੌਂ ਮਹੀਨੇ ਚ ਇਹਨਾਂ ਦੀ ਰਿਜ਼ਲਟ ਅੱਗੇ ਪਏ ਆ, ਜਾ ਕੇ ਸੀਮਨ ਕੇ ਨੇ ਲਿਆ ਹੋਇਆ ਕੋਈ ਲੈ ਲੂ।
ਕੋਈ ਲੈ ਲੂਗੀ।
ਹਾਂ, ਬਾਕੀ ਵੀਰੇ ਆਪੋ ਆਪਣੀ ਸਮਝ ਆਪਾਂ ਹਨਾ, ਕਹਿੰਦੇ ਸਿਆਣੇ ਪੈਸੇ।
ਠੀਕ ਆ, ਚਲੋ ਆਪਦੀ ਸਮਝ ਆ, ਹਰੇਕ ਬੰਦਾ ਤੁਰਿਆ ਫਿਰਿਆ।
ਆ ਕੱਢੀ ਬੱਚੀ, ਆ ਕੱਢੀ ਬੱਚੀ।
ਚਾਰ ਨੰਬਰ ਦੀ ਡਿਮਾਂਡ ਹੈਗੀ ਸਾਢੇ ਬਾਰਾਂ ਹਜ਼ਾਰ ਤੇ ਪੰਜ ਨੰਬਰ ਕੱਢ ਲਈ ਵੀਰੇ, ਬਾਹਰ ਹੀ ਲੈ ਆਇਆ ਕਰੋ ਤੁਸੀਂ ਨਾ, ਇੱਥੇ ਖੜ ਜਾਓ ਵੀਰੇ, ਨਾਲ ਦੀ ਨਾਲ ਬਾਹਰ ਲਿਆਇਆ ਕਰੋ, ਕਿਉਂਕਿ ਇੱਥੇ ਥੋੜੀਆਂ ਭੀੜੀਆਂ ਹੋ ਗਈਆਂ ਵੱਛੀਆਂ।
ਹਾਂਜੀ, ਲੈ ਕੱਢੀ ਮਿੰਟ ਮਾਰ। ਆ ਇਧਰ ਦੋਨੇ ਕੱਢੀ ਇਕੱਠੀਆਂ, ਦੋਨੇ ਕੱਢ, ਪਰ ਜਰਸੀ ਵੀ ਕੱਢ।
ਅਹ ਪੰਜ ਨੰਬਰ ਨਾਗ ਛੋਟੀ ਛੋਟੀ ਸਿੰਗੀ ਜ਼ਰੂਰ ਆ, ਪਰ ਬੈੜ ਇਹ ਵੀ ਚੰਗੀ ਆ, ਵੇਲ ਵਾਲੇ ਪੱਖ ਤੋਂ ਚੰਗੀ ਆ।
ਆ ਲੈ
ਬਾਕੀ ਝੋਲੀ ਤੁਹਾਨੂੰ ਚੈੱਕ ਵੀ ਕਰਾ ਦਿੰਨੇ ਆ, ਰੰਗ ਪ੍ਰਿੰਟ ਵੀ ਚੰਗਾ ਜੀ, ਫੇਸ ਕੁਆਲਿਟੀ ਸੋਹਣੀ ਆ।
ਉਹ ਵੀ ਲੈ, ਇਹ ਜੋੜਾ ਇਕੱਠਾ ਸਿੰਗਾਂ ਵਾਲੀਆਂ, ਨਿੱਕੇ ਨਿੱਕੇ ਸਿੰਗਾਂ ਇਕੱਠੀਆਂ ਹੀ ਦੇ ਦੇ।
ਅੱਛਾ, ਇਹਦੇ ਵੀ ਸਿੰਗ ਆ, ਇਹ ਜਰਸੀ ਆ ਜੀ, ਕੁਆਲਿਟੀ ਇਹਦੀ ਵੀ ਚੰਗੀ ਆ।
ਆਹ ਦੇਖ ਜਰਸੀ ਕਿੰਨੀ ਚੰਗੀ, ਲੈ ਕੁਆਲਿਟੀ ਦੇਖ ਕਿੰਨੀ ਚਮਕ ਵੇ ਬੱਚੀ ਦੀ, ਕਿੰਨੀ ਝੋਲੀਆਂ ਦੇਖ ਇਹਨਾਂ ਦੀਆਂ ਇਕੱਠੀਆਂ ਲਾ, ਇਕੱਠੇ ਉਹਰੇ ਘੁਮਾ ਕੇ ਲਾ ਲਾ ਬੱਚੀ ਨਾਲ ਦਿਖਾਉਣੇ ਆਪਾਂ।
ਵੇਲ ਬਹੁਤ ਆ ਜਰਸੀ ਤੇ, ਘੁਮਾ ਕੇ ਲਾ ਲਓ ਜੀ। ਚੰਗਾ ਇੱਕ ਡੱਬੀ ਆ, ਇੱਕ ਜਰਸੀ ਆ, ਛੋਟੀਆਂ ਛੋਟੀਆਂ ਸਿੰਗੀਆਂ ਜ਼ਰੂਰ ਆ ਤੇ ਪਰ ਚੀਜ਼ਾਂ ਦੋਨੇ ਹੀ ਚੰਗੀਆਂ।
ਇੱਕ ਜਰਸੀ ਰੇੜੀ ਨਾ ਬੰਦ, ਰੇੜੀ ਨਾ ਬੰਦ, ਇੱਥੇ ਬੰਨ ਯਾਰ, ਉਰੇ ਕਰ ਯਾਰ, ਅਗਲੇ ਬੰਨ ਕਰ ਲਾ,
ਇਹ ਫਿਰ ਜੋੜਾ ਹੀ ਕਰ ਦਈਏ ਆਫਰ 'ਚ।
ਜੋੜਾ ਹੀ ਕਰ ਦਿੰਨੇ ਆ।
ਠੀਕ ਆ, ਕੀ ਡਿਮਾਂਡ?
ਇਹ ਪਹਿਲਾਂ ਪਹਿਲਾਂ ਨਹੀਂ ਝੋਲੀਆਂ ਦਿਖਾ ਮਾੜੀ, ਰੁਕ ਜਾ।
ਝੋਲੀਆਂ ਦਿਖਾ ਦੇ, ਬੰਨ ਲਓ ਜੀ ਪਹਿਲਾਂ, ਕੋਈ ਗੱਲ ਨਹੀਂ, ਬੰਨ ਲਓ ਕਿਉਂਕਿ ਭੱਜਣ ਨਾ ਇਹ, ਆਪਾਂ ਟੌਰ ਨਾਲ ਝੋਲੀਆਂ ਦਿਖਾਉਨੇ ਆ।
ਆ ਦੇਖੋ ਜੀ,
ਲਓ ਜੀ, ਲਓ ਝੋਲੀ ਢਿੱਲ ਵੇਖ ਜਿਵੇਂ ਗੱਭਣ ਹੁੰਦੀ ਕਰਮ ਵਾਲੀ।
ਲਓ ਚਾਰ ਚਾਰ ਹੀ ਥਾਣਾ ਜੀ, ਠੀਕ ਹੈ। ਹਾਂ ਇੱਧਰ ਵੀ ਦੇਖੋ ਜੀ,
ਲਓ ਜੀ, ਕਰੋ ਚੈੱਕ, ਇੱਧਰ ਵੀ ਝੋਲੀ ਚੰਗੀ ਆ ਬਾਈ।
ਲੈ
ਜਦੋਂ ਬਾਕੀ ਆਪਣਾ ਕਿਹਾ ਬਾਈ ਵੀ ਅਗਰ
ਬੱਚੀਆਂ ਪੂਰੀਆਂ ਸਮੀਆਂ ਵਾਲੀਆਂ, ਹਰ ਪੱਖੋਂ ਗਾਰੰਟੀ ਦੇਗਾ। ਨਿੱਗਰ ਵੇ ਬੱਚਿਆਂ ਕਿੰਨੇ ਚਮਕ ਦੇ।
ਵੇਲ ਆ, ਹਾਈਟ ਵਾਲੇ ਪੱਖ ਤੋਂ ਚੰਗੀ ਆ ਜੀ।
ਇੱਧਰ ਦੇਖਿਆ ਕੋਪਨ ਉਵੇਂ ਪਾਇਆ ਜਿਹਦੇ ਬੰਦੇ ਦਾ ਆਈ ਆ, ਚੰਗੀਆਂ ਗਾਈਆਂ ਜਰਸੀਆਂ।
ਅੱਛਾ ਠੀਕ ਆ, ਚੰਗੀ ਆ।
ਆ ਦੇਖੋ ਮੱਥੇ ਟੋਆ ਟਾ, ਵੇਖੋ ਜਰਸੀ ਦੇਖਣਾ।
ਕਿਸੇ ਨੇ ਸਿੰਗ ਵੈਸੇ ਹੀ ਕਈ ਨਹੀਂ ਵੀ ਦਿਖਾਉਂਦੇ, ਕੋਈ ਐਡੀ ਗੱਲ ਨਹੀਂ।
ਹੂੰ ਉਹ ਇਹ ਕੌਣ ਸਿੰਘਾਂ ਦੀ ਡੇਢ ਡੇਢ ਲੱਖ ਦੀ ਵਿਕਦੀ ਆ।
ਹਾਂ, ਦੁੱਧ ਚਾਹੀਦਾ ਸਿੰਗਾਂ ਤੋਂ ਕੀ ਲੈਣਾ।
ਹਾਂ ਹਾਂ ਬਹੁਤ ਖਰੀਆਂ ਬੱਚੀਆਂ।
ਜੋੜੇ ਦਾ ਫਿਰ ਕੱਲੀ ਕੱਲੀ ਤੋਂ
ਜੋ ਵੀਰੇ ਇਕੱਲੀ ਹੈਗੀ ਸਾਢੇ ਬਾਰਾਂ ਬਾਰਾਂ ਹਜ਼ਾਰ ਦੀ, ਜੋੜਾ ਲਊ ਕੋਈ ਵੀਹ ਹਜ਼ਾਰ ਦਾ।
ਮੇਲਾ।
ਹਾਂ ਇਹਨਾਂ ਦੋਨਾਂ ਨੂੰ ਟੀਕੇ ਲੱਗੇ ਆ, ਗਾਰੰਟੀ ਦੇਵਾਂਗੇ, ਟੀਕੇ ਲੱਗਿਆਂ ਦੀ ਵੀ ਗਾਰੰਟੀ ਦੇਵਾਂਗੇ।
ਠੀਕ ਆ। ਅੱਛਾ, ਦੋਨਾਂ ਨੂੰ ਟੀਕੇ ਵੀ ਲੱਗੇ ਆ। ਵੀਹ ਦਿਨ ਬਚਤ ਰੱਖ ਲੈ ਆਪਦੀ,
ਹਾਂ ਇਹਨਾਂ ਨੂੰ ਮਹੀਨੇ ਦੇ ਨੇੜੇ ਨੇੜੇ ਹੋ ਚੱਲੇ, ਚੈੱਕ ਹੋ ਜਾਣਗੀਆਂ ਡੇਢ ਡੇਢ ਮਹੀਨੇ ਦੇ।
ਵੀਹ ਵੀਹ ਦਿਨ ਬਚਤ ਰੱਖ ਲੈ ਤੇ
ਹਾਂ ਬੱਚੇ ਕੁਆਲਿਟੀ ਖੜਨੀਆਂ ਇਹ ਬੱਚੀਆਂ ਨੇ ਕਿੰਨੀਆਂ ਚੰਗੀਆਂ ਦੇਖ ਜਰਸੀ ਨਾਲ ਪੰਜਾਬ ਵਾਲੀ ਬੱਚੀ ਦਾ।
ਚੰਗੀ ਆ ਜੀ, ਪੂਰੀਆਂ ਚੰਗੀ ਆ, ਸਹੀ ਗੱਲ।
ਲੈ ਜਾ ਬਈ
ਜੋੜਾ ਲੈ ਜਾਊਗਾ ਤਾਂ ਵੀਹ ਹਜ਼ਾਰ ਦਾ ਤੇ ਨਹੀਂ ਸਾਢੇ ਬਾਰਾਂ ਬਾਰਾਂ ਹਜ਼ਾਰ ਦੀ ਕੱਲੀ ਆ।
ਪੰਜ ਤੇ ਛੇ ਨੰਬਰ।
ਇਹ ਨਗ ਹੋ ਗਿਆ ਵੀਰੇ ਪੰਜ ਤੇ ਛੇ ਨੰਬਰ।
ਹਾਂ
ਸੱਤ ਨੰਬਰ ਬੈੜ ਦਾ ਪ੍ਰਿੰਟ ਬੜਾ ਚੰਗਾ ਬਾਈ।
ਬਹੁਤ ਚੰਗੀ ਬੱਚੀ ਬਈ, ਲੈ ਜਾ।
ਠੀਕ ਹੈ ਜੀ, ਉਹਨੂੰ ਇਹ ਬੰਨ ਦਿਓ ਜੀ ਤੇ ਉਹ ਸੱਤ ਨੰਬਰ ਕੱਢ ਲਿਆਓ ਜੀ।
ਆ ਜਰਸੀ ਵਿਖਾ ਕੇ ਨਹੀਂ ਚੰਗੀ, ਦੇਖ ਜਰਸੀ ਕੁਆਲਿਟੀ ਦੇਖ ਬੱਚਿਆਂ ਦੀ। ਬਰਾੜ ਕੋਈ ਨਿੱਕੀ ਮੰਨ ਕੇ ਨਾ ਹੋਵੇ ਬੱਚੀਆਂ ਜਿਹੜੀਆਂ ਆਪਾਂ ਦਿੰਨੇ ਆਹ।
ਨਾ ਜੀ ਨਾ, ਵੱਡੀਆਂ ਵੀਰੇ ਵੱਡੀ।
ਦੇਖ ਇਹਨਾਂ ਨੇ ਨਿੱਕੇ ਨਿੱਕੇ ਝੁੰਗ ਉਹ ਵੀ ਝੁੰਗੀਆਂ ਦੋਨੇ,
ਅੱਛਾ ਹਾਂ, ਦੋਨੇ ਝੁੰਗੀਆਂ ਕਰਮ ਵਾਲੀਆਂ।
ਖਰੀਆਂ ਬਹੁਤ ਆ ਬੱਚੀ।
ਠੀਕ ਆ ਵੀਰੇ, ਨਗ ਆ ਗਿਆ ਵੀਰੇ ਪੰਜ ਤੇ ਛੇ ਨੰਬਰ ਜੀ। ਸੱਤ ਨੰਬਰ ਵੀਰੇ ਬਾਹਰ ਨੂੰ ਲਿਆਓ ਜੀ,
ਸੱਤ ਨੰਬਰ ਬੱਚੀ ਕੱਢੀ ਮੜੀ, ਮੈਂ ਕੱਢ ਕੇ ਲਿਆਵਾਂ।
ਲਿਆਓ ਜੀ ਲਿਆਓ, ਕੋਈ ਗੱਲ ਨਹੀਂ। ਬਾਹਰ
ਸਾਡੇ ਥਾਂ ਯਾਰ ਬੜਾ ਭੀੜਾ ਹੋ ਜਾਂਦਾ ਬਰਾੜ, ਹੋਰ ਦੀ ਗੱਲ।
ਥੋੜਾ ਜਿਹਾ ਜਗ੍ਹਾ, ਪਸ਼ੂਆਂ ਦੀ ਗਿਣਤੀ ਵੱਧ ਗਈ ਨਾ।
ਹੂੰ
ਇਹ ਦੰਦੋ ਕਿਵੇਂ ਬੱਚਾ ਜੀ?
ਦੰਦੋਂ ਚੌਗੀ ਜੀ।
ਮੂੰਹ ਤੋਂ ਲੱਗਿਆ ਟੀਕਾ ਇਹਦੇ।
ਹੂੰ ਹਾਂ ਟੀਕਾ ਲੱਗਿਆ ਜੀ, ਬਾਹਰ ਕੱਢ ਕੇ ਸੋਣਾ ਤੈਨੂੰ।
ਵੇਲ ਹਾਈਟ ਬੜੀ ਆ, ਸਾਰੀਆਂ ਬੱਚਿਆਂ ਨਾਲੋਂ ਵੱਡੀ ਬੱਚੀ ਆ।
ਐਂਡ ਤੇ ਹੀ ਕੱਢ ਦਿੰਦੇ ਇਹੋ ਜਿਹੀ, ਐਂਡ ਤੇ ਹੀ ਕੱਢ ਦਿੰਦੇ।
ਠੀਕ ਆ, ਇਹ ਤੋਹਫਾ ਐਂਡ ਤੇ ਕੱਢੀਦਾ ਹੈ ਤਾਂ ਕਿ ਵੀਡੀਓ ਵੇਖਣ।
ਹਾਂ ਲੈ ਫੇਰ ਬਾਹਲੀ ਚੰਗੀ ਝੋਲੀ, ਨਜਾਇਜ਼ ਚੰਗੀ, ਥਣ ਬਾਹਲਾ ਚੰਗਾ ਲੱਗਿਆ,
ਝੋਲੀ ਵਾਲੀ ਚੰਗੀ ਹੈ ਇਹਦੀ, ਆਪਾਂ ਦਿਖਾ ਵੀ ਦਿੰਨੇ ਆ ਜੀ। ਪੂਰਾ ਟੌਪ ਦਾ ਥਾਣਾ ਤੇ ਬਾਕੀ ਸੰਭੀ ਪਲੀ ਵੀ ਆ ਬਈ, ਆਏ ਨੀਗਾ।
ਥਣ ਵੀ ਸੀਲ ਠੰਡੀ ਬਹੁਤ ਆਏ ਨਹੀਂ ਹਲ ਤੁਲ ਤਲੀ ਦਾ,
ਠੀਕ ਆ, ਸੰਭੀ ਪਲੀ ਵੀ ਪੂਰੀ ਚੰਗੀ ਆ, ਨਿੱਗਰ ਆ।
ਸੀਲ ਸਾਊ ਬਹੁਤ ਆ,
ਏ ਆਈ ਹੋਈ ਵੀ ਵੇਲ ਤੁਸੀਂ ਚੈੱਕ ਕਰ ਲਓ।
ਖੜਨੀ ਖੋਰਨੀ ਬਹੁਤ ਚੰਗੀ ਬੱਚੀ।
ਇਹ ਕਿੰਨਾ ਆਫਰ ਕਰਨਾ?
ਇਹ ਵੀਰੇ ਸੋਲਾਂ ਹਜ਼ਾਰ ਦੇਵਾਂ ਮੁੱਲ ਆਪਾਂ ਨੂੰ ਵੀਹ ਕਰਾ ਬਾਈ, ਆਪਾਂ ਨੂੰ ਨਾ ਕਹਿੰਦੇ ਵੀ ਸਾਢੇ ਚੌਦਾਂ ਵਾਲਾ ਵੀ ਫੋਨ ਨਾ ਲਾਵੇ, ਲੈਣੀ ਆ ਛੋੜ ਕਰਨੀ, ਬੱਜੀ ਖੁਰੀ ਦੇਣੀ ਨਹੀਂ ਆਪਾਂ ਸੋਲਾਂ ਹਜ਼ਾਰ ਦੀ ਬੱਚੀ ਦੇਣੀ।
ਹੂੰ, ਬਸ ਲੈਣਾ ਹੀ ਆ। ਸੋਲਾਂ ਹਜ਼ਾਰ ਚ ਏਡੀ ਵੈਲ ਵੈੜ ਨਹੀਂ ਪਾਲਣੀ, ਪਾਲਣੀ ਨਹੀਂ ਬਾਈ।
ਐਡੀ ਬੱਚੀ ਦਿਖਾਵੇ ਕੋਈ ਲੱਭ ਕੇ ਯਾਰ, ਕੌਣ ਲੱਭ ਦੂਗਾ।
ਪਾਲਣੀ ਨਹੀਂ ਸੋਲਾਂ ਹਜ਼ਾਰ ਚ ਏਡੀ ਵੈੜ ਜੇ ਤਿਆਰ ਕਰ।
ਚੱਲ ਮੈਂ ਐਂ ਕਹਿਣਾ, ਮੈਨੂੰ ਚੈਲੰਜ ਨਹੀਂ ਆਪਾਂ ਕਰਦੇ ਕਿਸੇ ਨੂੰ, ਮੈਨੂੰ ਕੋਈ ਛੋਟ ਹੀ ਪਾ ਦੇਵੇ ਬਾਈ ਸੋਲਾਂ ਹਜ਼ਾਰ ਚ ਇਹੋ ਜਿਹੀ ਅਸੀਂ ਦਿੰਦੇ ਪਾਵੇ ਮੈਨੂੰ ਲੈ
ਠੀਕ ਆ, ਠੀਕ ਆ, ਲਵਾਂਗੇ ਵੀ।
ਆਇਆ ਲਊ, ਇਹੋ ਜਿਹੀ ਬੱਚੀ ਹੋਵੇ, ਏਡੀ ਹੋਵੇ, ਸੋਲਾਂ ਹਜ਼ਾਰ ਚ ਮੈਨੂੰ ਪਾ ਦੇਵੇ ਵੀਡੀਓ ਬਾਈ, ਅਸੀਂ ਦਿੰਦੇ ਆ ਲੈ ਗਾਰੰਟੀ।
ਹਾਂ ਹਾਂ, ਠੀਕ ਆ, ਆਪਾਂ ਲੈ ਲਾਂਗੇ। ਆਹ ਰੈਫਰੈਂਟ ਆ ਹੋਵੇ।
ਭੱਜਦਾ ਹੀ ਨਹੀਂ ਮਗਾ, ਆਹ ਚੀਜ਼ ਚਾਹੀਦੀ ਖੜਾਉਂਗਾ ਬਰਾਬਰ।
ਠੀਕ ਆ, ਹਾਂ ਹਾਂ, ਬਰਾਬਰ ਖੜਾ ਕੇ ਵੇਲ ਹਾਈਟ ਵਜਨ।
ਐ ਭਾਵੇਂ ਗੱਲ ਸੁਣ ਲਾ, ਲੱਕ ਦੇ ਉੱਤੇ ਪਾਣੀ ਦਾ ਥਾਲ ਭਰ ਕੇ ਧਰ ਦੇ ਬੱਚੀ, ਸਟੇਟ ਵੇਖ ਕਿੰਨੀ ਜਿਹੜੀ ਚੀਜ਼ ਆ।
ਹਾਂ, ਪੂਰਾ ਜਮਾ।
ਤੇ ਤਿਆਰ ਹੋਈ, ਇਹ ਵੀ ਗੱਲ ਸੁਣ ਲਾ, ਤਿਆਰ ਹੋਈ ਲੱਖ ਚੋਂ ਛੋੜ ਹੋਣੀ ਆ, ਇਹ ਨਹੀਂ ਪਤਾ ਲੱਖੋਂ ਬਾਹਰ ਹੀ ਹੋਣੀ ਬੱਚੀ।
ਇਹ ਨਹੀਂ ਕੋਈ ਪਤਾ ਮੌਕਾ ਕਿਹਜਾ ਬਣਨਾ।
ਠੀਕ ਹੈ ਨਾ ਗੱਲ? ਇਹ ਵੀ ਰੱਖੇ ਸਾਂਭ ਕੇ ਅਗਲਾ।
ਇਹ ਵੀ ਵੀਡੀਓ ਸਾਂਭ ਸਾਂਭ ਰੱਖ ਲੈ ਭਲਾ,
ਹਾਂ ਹਾਂ, ਜੇ ਤਾਂ ਤਿਆਰ ਹੋਈ ਦੀਆਂ ਲੱਤਾਂ ਭਰਨ ਲਾ ਦੀਆਂ ਤਾਂ ਮੈਂ ਕੀ ਕਹਿਣਾ।
ਜਿਹਦਾ ਹੁਣ ਪੱਠੇ ਨਾ ਪਾਈ।
ਜੇ ਇਹੋ ਜਿਹੀ ਹੁਣ ਪਈ ਆ ਗੋਲ ਮੋਲ ਇਹੋ ਜਿਹੀ ਹੋਵੇ।
ਹਾਂ, ਸੰਭੀ ਭਲੀ ਹੋਵੇ।
ਹਾਂ
ਬਾਕੀ ਯਾਰ ਜੇ ਗੱਬਣ ਰਹਿ ਗਈ ਤਾਂ ਕਈ ਸੋਲਾਂ ਬਣ ਜਾਣੇ ਆ।
ਵੀਰੇ, ਜਿਹੜੀ ਚੀਜ਼ ਤੇ ਕੋਈ ਮਾਣ ਹੁੰਦਾ ਉਹ ਤੇ ਕਿਹਾ ਜਾਂਦਾ ਯਾਰ, ਇੱਕ ਤੇ ਨਹੀਂ ਆਪਾਂ ਕਹਿ ਦਿੰਦੇ ਚੀਜ਼ ਤੇ ਕਿਹਾ ਜੀ ਨਾ ਕੋਈ ਹਾਲ ਤਾਂ ਏਡੀ ਬੱਚੇ ਭਗਾ ਭਗਾ ਮਾਰਦੀ ਆ।
ਹੂੰ, ਸਹੀ ਗੱਲ ਆ, ਨੇੜੇ ਨਹੀਂ ਹੋਣ ਦਿੰਦੇ।
ਹਾਂ ਲੈ ਲੈ ਜਾ, ਸਾਊ ਸੀ ਇੰਨੀਆਂ ਗੱਲਾਂ ਹੀ ਛੱਡ ਦੇ।
ਠੀਕ ਆ, ਇਹ ਨਗ ਹੋ ਗਿਆ ਆਪਣਾ ਵੀਰੇ ਸੱਤ ਨੰਬਰ ਹਨਾ।
ਸੱਤ ਨੰਬਰ ਹੋ ਗਿਆ ਜੀ,
ਠੀਕ ਆ, ਹੁਣ ਆਪਣੇ ਕੋਲ ਰਹਿ ਗਈਆਂ ਦੋ ਚੈੱਕ ਪਾਸ।
ਚੈੱਕ ਪਾਸ ਗੱਭਣਾ ਜੀ, ਇੱਥੇ ਕੱਢ ਲਿਆ ਬਾਹਰ ਬਾਈ।
ਇਹਦੀ ਆਪਣੀ ਨਾ ਬੇਨਤੀ ਪਹਿਲਾਂ ਰਹੂਗੀ ਬਈ ਇੱਥੇ ਡਾਕਟਰ ਲਿਆ, ਕਿਉਂਕਿ ਗਰਮੀ ਦਾ ਸਮਾਂ।
ਹਾਂਜੀ ਹਾਂਜੀ, ਚੈੱਕ ਕਰਾ ਲਓ, ਜਾਂ ਕੋਈ ਜਾਂਦਾ ਗੱਡੀ ਚ ਉੱਤਰਦੀ ਕਰਾ ਲਵੇ।
ਉੱਤਰ ਦੀ ਕਰਾ, ਫਿਰ ਵੀ ਕੋਈ ਚੱਕਰ ਨਹੀਂਗਾ,
ਦਾਗ ਲੱਗਿਆ ਆਪਣਾ ਬਾਪੂ ਮਾਰ ਦੀ ਕੈਮਰਾ।
ਕੋਈ ਗੱਲ ਨਹੀਂ ਜੀ। ਲਿਆਓ ਜੀ ਇਹਨੂੰ ਬਾਹਰ ਨੂੰ। ਸੱਤ ਨੰਬਰ ਤਾਂ ਤੁਹਾਨੂੰ ਦਿਖਾਤਾ, ਹੁਣ ਅੱਠ ਨੰਬਰ ਆ। ਇਹ ਵੀਰੇ ਕਿੰਨੇ ਸਮੇਂ ਦੀ ਚੈੱਕ ਪਾਸ ਆ?
ਇਹ ਵੀਰੇ ਢਾਈਆਂ ਮਹੀਨੇ ਚੈੱਕ ਪਾਸ ਆ, ਇਹਦਾ ਰਿਕਾਰਡ ਪਿਆ ਸਾਰਾ, ਮਾੜਾ ਬੋਲ ਕੇ ਦੱਸ ਦੀ ਤੂੰ, ਮੈਨੂੰ ਪਤਾ ਨਹੀਂ ਸੀਮਨ ਜਿਹੜਾ ਭਰਾਇਆ ਵਾ।
ਚੈੱਕ ਪਾਸ ਆ, ਆਪਾਂ ਉਹਨੂੰ WhatsApp ਕਰ ਦਾਂਗੇ।
ਨਹੀਂ ਨਹੀਂ, ਤੂੰ ਦੱਸ ਦੇ ਮਾੜਾ ਵਿੱਚ ਵੀਰ ਆਪਾਂ ਨੇ ਕਿਹਨਾ ਕਰੀ ਆ ਮਾੜੀ ਤੂੰ ਬੱਚੀ ਵਿਖਾ, ਮੈਂ ਕੱਢ ਕੇ
ਠੀਕ ਆ, ਆਪਾਂ ਚੈੱਕ ਕਰਾ ਦਿੰਨੇ, ਬੱਚੀ ਦਿਖਾ ਦਿੰਨੇ ਆ। ਝੋਲੀ ਦੇਖ ਲਓ ਕਰਮ ਵਾਲੀ ਦੀ, ਫੋੜ ਸ਼ਾਂਕ ਇਹਦੇ ਵੀ ਨਹੀਂ ਪੂਰਾ, ਚਮਕ ਦਮਕ ਪੂਰੀ ਆ ਜੀ। ਤੇ ਢਾਈ ਮਹੀਨੇ ਦੀ ਕਨਫਰਮ ਚੈੱਕ ਪਾਸ ਕਰਵਾ ਕੇ ਤੁਸੀਂ ਲਿਜਾ ਸਕਦੇ ਆ।
ਕੋ। ਹਾਂਜੀ, ਕੁਆਲਿਟੀ ਫੁੱਲ
ਕੁਆਲਿਟੀ ਬੋਲਾ ਇਹ ਵੀਰੇ ਤੁਹਾਨੂੰ ਤਾਂ ਕਹਿੰਦਾ, ਜਾਂ ਤਾਂ ਤੁਸੀਂ ਗੱਡੀ ਚੋਂ ਉੱਤਰਦੀ ਪਾਸ ਕਰ ਲਿਓ ਤੇ ਜਾਂ
ਆ ਆ ਵੀ ਵੀਰ ਯਕੀਨਾਂ ਦਾ ਆਪਾਂ ਅੱਗੇ ਵਿਖਾ ਦਿੰਦੇ ਆ। ਆਹ ਟੀਕਾ ਲੱਗਿਆ, ਸੀਮਨ ਵੀ ਆ, ਆਦੇ ਬੈਕ ਕਰਕੇ ਵੇਖ ਲੈ, ਮੈਂ ਫੋਟੋ ਉਹਨਾਂ ਨੇ ਭੇਜੀ ਆ ਬੰਦਿਆਂ ਨੇ ਖੜਾ ਇੱਕ ਆ ਆ ਯਾਰ ਇੱਥੇ ਲਿਖਿਆ ਯਾਰ ਸਾਰਾ ਕੁਛ ਆ, ਆਹ ਲਿਖਿਆ, ਆ ਪਤਾ ਨਹੀਂ ਕਿਹੜਾ ਸੀਮਨ ਆ।
ਠੀਕ ਆ। ਜਰਸੀ ਦਾ ਸੀਮਨ ਲੱਗਿਆ ਵਾ ਵੀਰੇ ਇਹਦੇ, ਜਿਹਦਾ ਤੁਹਾਨੂੰ ਸਟ੍ਰੋ ਪਾਈਆਂ ਨੇ ਤੁਹਾਨੂੰ ਸੈਂਡ ਕਰ ਦਾਂਗੇ ਜੀ।
ਆਹ ਦੇ ਮੂਹਰੇ ਕੈਮਰਾ ਕਰ ਦਿੰਦੇ ਆ, ਦਿਖਾ ਦੀ ਮਾੜਾ ਜਿਹਾ ਇਹਦਾ ਆ।
ਹਾਂ, ਆਪਾਂ ਦਿਖਾ ਵੀ ਦਿੰਨੇ ਆ, ਲਓ
ਬਾਲੀ ਗੱਲ ਆਪਾਂ ਸਾਰਾ ਕੁਝ ਭੇਜ ਦਾਂਗੇ, ਫੋਟੋ ਭੇਜ ਦਾਂਗੇ। ਹਾਂ, ਮੈਨੂੰ ਤਾਂ ਭਰਾਵਾ ਪੜ੍ਹਨਾ ਨਹੀਂ ਆਉਂਦਾ ਤੈਨੂੰ ਮੈਂ ਕਹਾਂ।
ਮਾਲਕਾਂ ਨੂੰ ਭੇਜ ਦਾਂਗੇ। ਠੀਕ ਆ, ਠੀਕ ਆ।
ਹਾਂ, ਝੋਲੀ ਦਿਖਾਈ ਆ, ਝੋਲੀ ਦਿਖਾ ਇਹਦੀ ਮਾੜੀ ਜੀ।
ਇਹਦਾ ਹੁਣ ਫਿਰ ਮੁੱਲ ਛੋਟਾ ਹੀ ਕਰਨਾ। ਝੋਲੀ ਦਿਖਾ, ਝੋਲੀ ਬਾਹਲੀ ਟੌਪ ਦੀ ਆ।
ਜੱਦੇ ਜੱਦੇ ਰੋਕੀ ਮਾਰੀ ਕਾਕੇ ਮੂਹਰੇ, ਤੈਨੂੰ ਝੋਲੀ ਦਿਖਾਉਣਾ ਇੱਕ।
ਮੂਹਰੇ ਖੜ ਜਾਓ ਜੀ ਮਾੜਾ ਜਿਹਾ।
ਢੱਲ ਵੇਖੀ ਝੋਲੀ ਦੇ ਵਿੱਚ, ਖੜ ਜਾ ਪੁੱਤ, ਕੁਛ ਨੀ ਕਹਿੰਦੇ। ਇਹ ਦੇਖੀ ਬਰਾ ਢਿੱਲ ਲੈ, ਬਸ ਕੋਈ ਡਰਦੀ ਆ, ਕੋਈ ਡਰ।
ਸਹੀ ਗੱਲ ਆ, ਹਜੇ ਤਾਂ ਢਾਈ ਮਹੀਨਿਆਂ ਦੀ ਚੈੱਕ ਹੋਈ ਹੈ।
ਜੱਦੇ ਤਿਆਰ ਹੋ ਗਈ ਲੰਮੀ ਪਊਗੀ, ਖੜਦੀ ਨਹੀਂ ਜੈ ਜੀ ਝੋਲੀ ਆ।
ਠੀਕ ਆ, ਆ ਡਿਮਾਂਡ ਜਮਾ ਜਾਇਜ਼
ਹਾਂ, ਢਾਈ ਮਹੀਨੇ ਚੈੱਕ ਪਾਸ ਹੈ। ਡਿਮਾਂਡ ਵੀ ਇਹ ਮੁੱਲ ਕਰੀਏ ਆਪਾਂ ਪੈਂਤੀ ਕਰੀਏ, ਬੱਤੀ ਕਰੀਏ, ਤੀਹ ਹਜ਼ਾਰ ਨੂੰ ਵੱਛੀ ਦੇ ਦਾਂਗੇ।
ਤੀਹ ਦੀ ਦੇਣੀ ਆ।
ਹਾਂ, ਕੁਆਲਿਟੀ ਬਰੀਡ ਬਹੁਤ ਜਰਸੀ ਆ ਉਹਦਾ, ਜੋ ਕੋਈ ਹਿਮਾਚਲ ਵਾਲੀ ਵੀ ਕੱਢ ਦੇਵੇ ਆਪਾਂ ਤਾਂ ਵੀ ਜ਼ਿੰਮੇਦਾਰ ਬੈਠੇ ਨੇ।
ਠੀਕ ਆ, ਤੀਹ ਆ, ਇੱਥੇ ਬੈਠੇ ਆ।
ਹਾਂ, ਮਾਝੇ ਕੋਈ ਕੋਈ ਹਿਮਾਚਲ ਵਾਲੀ ਜਰਸੀ ਹੈ, ਇਹ ਵੀ ਗਾਰੰਟੀ ਆਪਣੀ, ਸਾਬਤ ਕਰ ਦੇਵੇ ਵੱਛੀ ਲੈ ਜੇ।
ਠੀਕ ਆ, ਸਾਬਤ ਕਰ ਦੇਵੇ। ਠੀਕ ਆ, ਵੱਛੀ ਲੈ ਜੇ।
ਹਾਂਜੀ ਹਾਂਜੀ,
ਜਰਸੀ ਦਾ ਸੀਮਨ ਲੱਗਿਆ, ਆਪ ਵੀ ਜਰਸੀ, ਕੋਈ ਗੱਲ ਨਹੀਂ ਖੜੀ ਰਹਿਣ ਦੇ, ਉਹ ਕੱਢ ਲਿਆਓ ਕਿਉਂਕਿ ਥਾਂ ਜਗ੍ਹਾ ਥੋੜੀ ਆ, ਇਹ ਖੜੀ ਰਹਿਣ ਦੋ, ਕੋਈ ਗੱਲ ਨਹੀਂ ਵੀਰੇ, ਆਪਾਂ ਬਾਅਦ ਚ ਬੰਨ ਦਾਂਗੇ ਜੀ।
ਲੈ ਆ ਜਾਓ, ਇਹ ਕੱਢੀ ਵਿੱਚ
ਇੱਕ ਨੌ ਨੰਬਰ ਨਗ ਆ ਗਿਆ ਵੀਰੇ ਆਪਣਾ।
ਇਹ ਦੰਦੋ ਕਿਵੇਂ ਸੀ ਜਿਹੜੀ ਆਪਾਂ ਦਿਖਾਈ ਆ?
ਇਹ ਚਾਰ ਦੰਦ ਦਾ ਬੱਚੀ, ਜਰਸੀ ਗੱਬਣ ਚੈੱਕ ਪਾਸ, ਚਾਰ ਦੰਦ ਦਾ।
ਇਹ ਚਾਰ ਦੰਦ ਆ ਜੀ। ਠੀਕ ਆ। ਅੱਛਾ, ਇਹ ਖੀਰੀ ਸੀ ਜਿਹਦੀ ਆਪਾਂ ਗੱਲ ਕਰਦੇ।
ਇਹ ਖੀਰਾ ਬੱਚਾ, ਖੀਰਾ ਜੀ ਬੱਚਾ।
ਠੀਕ ਆ। ਛੋਟੀ ਛੋਟੀ ਸਿੰਗੀ ਆ,
ਹਾਂਜੀ, ਕੁਛ ਨਹੀਂ ਕਹਿੰਦੀ ਯਾਰ, ਹੁਣ ਡਰੇ ਡਰੂ ਜ਼ਰੂਰ। ਤੈਨੂੰ ਮੈਂ ਖੜ ਕੇ ਦਿਖਾ ਦਿੰਦੀ ਕਿਹੜਾ ਬੰਨ।
ਲੱਤ ਛਾੜ ਵਾਲੀ ਤਾਂ ਹੈ ਨਹੀਂ?
ਨਹੀਂ ਨਹੀਂ ਵੀਰੇ, ਤੈਨੂੰ ਉੱਥੇ ਬੰਨ ਕੇ ਇਹ ਇੱਥੇ ਬੰਨ ਦੇ।
ਲੱਤ ਛਾੜ ਵਾਲੀ ਤਾਂ ਵੈਸੇ ਅੱਜ ਤੱਕ ਆਪਣੇ ਕੋਲ ਆਈ ਨਹੀਂ ਕਿਤੇ।
ਨਹੀਂ ਨਹੀਂ, ਆਪਾਂ ਲੈਂਦੇ ਨਹੀਂ ਯਾਰ ਸਰ।
ਠੀਕ ਆ।
ਇੱਕ ਬਾਕਾ ਸੁਣ ਲਾ ਬਰਾੜਾ, ਇਹ ਲੈਣੀਆਂ ਇਹ ਵੀ ਇੱਕ ਨਹੀਂ ਇੱਕ ਨਹੀਂ।
ਹੂੰ
ਦੇਖੀ ਇਧਰ ਸਾਹੀਵਾਲ ਅਗਲਾ ਕਹਿੰਦਾ, ਵੇਖੀ ਥਣ ਵਹਾਈ ਆ ਕੇ ਵੀਰੇ ਮਾੜਾ ਜੀ, ਦੇਖੀ ਦੇਖੀ ਥਣ ਦੇਖੀ ਕਿੰਨੇ ਸੋਹਣੇ ਥਣ।
ਹੂੰ ਲਓ, ਇਹਦਾ ਬੂਹ ਚੱਕ ਕੇ ਖੜ ਗਈ ਬਾਈ। ਲੈ ਚੱਲ
ਚਾਰਾਂ ਮਹੀਨਿਆਂ ਦੀ ਇਹ ਚੈੱਕ, ਨਹੀਂ ਸੌਰੀ, ਤਿੰਨਾਂ ਮਹੀਨੇ ਚੈੱਕ ਪਾਸ ਸਾਡੀ ਕਰਾਈ, ਅਗਲਾ ਆਪਦਾ ਕਰਾ ਕੇ ਲੈ ਜਾਏ, ਚਾਹੇ ਗੱਡੀ ਚ ਉੱਤਰ ਦੀ ਕਰਾ ਲਵੇ।
ਤਿੰਨ ਮਹੀਨੇ।
ਲਓ ਜੀ,
ਠੰਡੀ ਇੰਨੀ ਆ, ਨਹੀਂ ਤਾਂ ਇਹ ਲੱਤ ਮਾਰਦੀ ਹੁੰਦੀ ਸੀ, ਤਾਂ ਪੂਛ ਚੱਕ ਕੇ ਖੜ ਗਈ।
ਬਾਲਾ ਬਾਲਾ ਬੱਚਾ ਪਿਆਰ ਨਾਲ ਪਾਲਿਆ ਆ ਜੀ ਕਿਸੇ ਦਾ। ਦੇਖੋ ਆ ਦੇਖੋ ਕੱਚਾ ਖੀਰਾ ਬੱਚਾ, ਲੈ ਲੈ ਖੀਰੀ ਸੂਗੀ ਵੀਰੇ, ਖੀਰੀ ਸੂਗੀ।
ਅੱਛਾ, ਲੈ ਤੂੰ ਤੂੰ
ਇਹ ਨਹੀਂ ਗੱਲ ਹੈਗੀ ਵੀ ਜਾਂ ਕੋਈ ਐਲਤ ਵਾਲੀ ਨਾ, ਦੇਖਿਓ ਜਿਹਨੇ ਸਾਹੀਵਾਲ ਦਾ ਸ਼ੌਕੀਨ ਬੰਦਾ ਵੀਰੇ ਚ ਸਾਰੀਆਂ ਖੂਬੀਆਂ ਮਿਲ ਜਾਣਗੀਆਂ।
ਹੂੰ ਸ਼ਕੀਨ।
ਕੋਈ ਲੈਣ ਨੂੰ ਫਿਰਦਾ ਸਾਹੀਵਾਲ ਜਿੰਨੇ ਦੀ ਆਪਾਂ ਗੱਬਣ ਚ ਇੱਕ ਬਾਹ ਦੇਣੀ, ਅਗਲਾ ਖਾਲੀ ਨਹੀਂ ਦਿੰਦਾ। ਆ ਦੇਖੀ ਐ ਨਹੀਂ ਹੈਗਾ ਬਰਾੜ ਵੀ ਐ ਚੱਲਿਆ ਜਵਾਕ ਲਈ ਫਿਰੇ ਯਾਰ, ਆਪਾਂ ਮਾਲਕ ਹੋਵਾਂਗੇ ਜੇ ਕਹਦੇ ਕੋਈ ਹੱਥ ਮਾਰੇ ਜਾਂ ਹੱਥ ਕਰੇ।
ਠੀਕ ਆ, ਠੀਕ ਆ।
ਲੈ ਸਾਊ ਤਾਂ ਦੇ ਲੈ ਯਾਰ ਕਿੰਨੀ ਲੈ, ਉਹ ਕੁਆਲਿਟੀ ਦੀਆਂ ਵੱਛੀਆਂ ਹੱਥ ਨਹੀਂ ਲਾਉਂਦੀਆਂ ਨੂੰ ਵੇਲਾ ਸਾਹੀਵਾਲ ਨਹੀਂ, ਇਹ ਚੀਜ਼ ਤੋਂ ਡਰਦਾ ਸਾਹੀਵਾਲ ਤੋਂ ਅਗਲਾ ਵੀ ਗਰਮ ਨਾ ਹੋਵੇ, ਜਮਾਂ ਹੀ ਨਹੀਂ ਬਾਈ, ਜਿਵੇਂ ਮਰਜ਼ੀ ਦੇ ਜਵਾਕ ਲਈ।
ਹਾਂਜੀ ਹਾਂਜੀ। ਆਫਰ
ਆਫਰ ਵੀਰੇ ਅਗਲਾ ਫੰਡਰ ਸਾਹੀਵਾਲ ਵੱਛੀ ਨੀ ਦਿੰਦਾ ਅਖੀਰੀ ਹੋਈ, ਆਪਾਂ ਬਾਈ ਹਜ਼ਾਰ ਦੀ ਵੱਛੀ ਦੇਵਾਂਗੇ, ਮੇਲਾ ਹੀ ਲੜ ਲਵੇ
ਹੈ, ਮੇਲਾ ਹੀ ਆ, ਜਿਹੜਾ ਲੈ ਗਿਆ ਗਾਉਣੀ ਗਾ
ਵੀਰੇ। ਆਪਾਂ ਨੂੰ ਦੱਸ ਦੇ ਇਹਦੇ 'ਚ ਵੀ ਆਪਣਾ ਮਾਰਜਨ ਓਨਾ ਹੀ ਆ, ਓਨਾ ਹੀ ਹੋ, ਚਾਹੇ ਆਪਣੀ ਵੱਛੀ ਪੰਜ ਹਜ਼ਾਰ ਦੀ ਤਾਂ ਵੀ ਮਾਰਜਨ ਇੰਨਾ ਦੱਸ ਦਿਓ, ਉਹ ਚੋਂ ਨਹੀਂ ਕੋਈ ਜ਼ਿਆਦਾ ਨਹੀਂ।
ਉਹ ਚ। ਇਹ ਨਹੀਂ ਬਈ ਜੇ ਕੀਮਤ ਉੱਚੀ ਆ ਤਾਂ ਮਾਰਜਨ ਵਧਾ ਦਾ।
ਨਹੀਂ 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 ਜ਼ਿਆਦਾ ਨਹੀਂ ਫਰਕ ਕਰਦੇ, ਆਪਣੇ ਕੋਲ ਥਾਂ ਤਾਂ ਓਨਾ ਆਪਣਾ ਵੇਚਣਾ ਮਾਲ, ਹਾਂ ਵੇਚਣਾ ਵੇਚਣਾ ਮਾਲ ਵੀਰੇ ਆਪਾਂ ਰੱਖਣਾ।
ਆਪਾਂ ਹੱਥ ਨੂੰ ਕਿੱਲੇ ਖਾਲੀ ਕਰਨੇ ਹੁੰਦੇ ਆ। ਠੀਕ ਆ। ਹੂੰ ਬਾਕੀ ਚੰਗੀਆਂ ਵਹਿੜਾਂ ਵੀਰੇ, ਜਿਹਨੂੰ ਕੋਈ ਨਗ ਪਸੰਦ ਆਊਗਾ।
ਹਾਂਜੀ ਹਾਂ, ਇੱਕ ਗੱਲ ਹੋਰ ਕਹਿ ਦੱਸ ਦਈਏ ਵੀ ਵੀਰੇ ਬੇਚੈਨ ਹੋ ਕੇ ਲੈ ਲਓ, ਜੇ ਕੋਈ ਪੈਸੇ ਪਾਉਂਦਾ ਕੋਈ ਪੈਸਿਆਂ ਦਾ ਫਰਾਡ ਨਹੀਂ ਹੋਊਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਕੋਈ ਸਾਈ ਦਾ ਨਹੀਂ, ਕੋਈ ਪੇਮੈਂਟ ਦਾ ਨਹੀਂ ਹੋਊਗਾ।
ਹਾਂ, ਇਹ ਗੱਲ ਮੇਨ ਆ। ਹੂੰ
ਨੰਬਰ ਦੋ, ਕੋਈ ਵੱਛੀ ਅੰਦਰੋਂ ਕੰਜ ਨਾ ਹੋਊਗੀ, ਇਹ ਗਾਰੰਟੀ ਹੋਊਗੀ ਯਾਰ, ਆਪਾਂ ਨਜਾਇਜ਼ ਨਹੀਂ ਕਹਿ ਦੋ।
ਇਹ ਗਾਰੰਟੀ ਹੈ।
ਜਦੋਂ ਕੰਜ ਹੋਈ ਫਿਰ ਉਹਨੇ ਕੀ ਕਰਨੀ ਅਗਲੇ ਨੇ ਲਿਜਾ ਕੇ, ਆਹ ਚੀਜ਼ ਦੀ ਗਾਰੰਟੀ ਦੇ ਦਾਂਗੇ।
ਉਹ ਅਗਲੇ ਨੇ ਕੀ ਢੱਠਾ ਪਾਲ ਕੇ ਕੀ ਕਰਨਾ।
ਹਾਂ ਹਾਂ ਠੀਕ
ਠੀਕ ਆ। ਮੇਨ ਗੱਲ ਮੇਨ ਨਾ, ਮੈਨੂੰ ਇੱਕ ਫੋਨ ਆਇਆ ਸੀਗਾ ਕੱਲ, ਬਈ ਯਾਰ ਉਹ ਪੈਸਾ ਆਈ ਪਵਾ ਕੇ ਮੁੱਕਰਦੇ ਤਾਂ ਨਹੀਂ, ਪੈਸੇ ਪਵਾ ਕੇ ਦਸ ਹਜ਼ਾਰ ਪੰਜ ਹਜ਼ਾਰ।
ਵੀਰੇ, ਗੱਲ ਸੁਣ ਲਾ, ਜਿਹੜੇ ਬੰਦੇ ਮੇਰੀ ਵੀਡੀਓ ਵੇਖਦੇ ਵੀ ਹੋਣੇ ਆ, ਜਿਹੜੇ ਬੰਦਿਆਂ ਦੀਆਂ ਸਾਈਆਂ ਮੈਨੂੰ ਆਈਆਂ, ਸੌਦਾ ਹੋਏ ਤੇ ਵੀ ਸਾਈ ਆ ਜਾਂਦੀ ਆ, ਸੌਦਾ ਹੋਏ ਤੇ ਵੀ ਆਉਂਦੀ ਆ, ਮੈਂ ਯਾਰ ਉਹ ਕਰ ਸਕਦਾ, ਤੈਨੂੰ ਮੈਂ ਪ੍ਰੂਫ ਦੇ ਸਕਦਾ।
ਹਾਂ। ਅੱਛਾ, ਉੱਪਰ। ਅੱਛਾ,
ਉਹਨਾਂ ਬੰਦਿਆਂ ਨੂੰ ਮੈਂ ਸਾਈਆਂ ਵਾਪਸ ਪਾਈਆਂ ਵੀਰੇ, ਪਸ਼ੂ ਵਿਕ ਗਏ।
ਠੀਕ ਆ। ਯਾਨੀ ਜਿਹਨੇ ਸਾਈ ਪਾਤੀ ਮੰਨ ਲਾ ਪੰਜ ਦਸ ਹਜ਼ਾਰ ਰੁਪਇਆ ਬੇਫਿਕਰ ਹੋ ਕੇ ਲੈ।
ਇੱਕ ਨੰਬਰ ਹੋਰ ਬਰਾੜ ਸਾਹਿਬ, ਜਿਹਨੇ ਸਾਈ ਪਾਤੀ ਜਾਨਵਰ ਉਹਦਾ, ਦੂਜਾ ਇਤਰਾਜ਼ ਨਾ ਕਰੇ।
ਹਾਂ, ਬੇਫਿਕਰ ਹੋ ਜੇ।
ਹਾਂ ਬੇਫਿਕਰ ਹੋ ਜੇ, ਜਿਹਦੀ ਸਾਈ ਪਾਤੀ ਚਾਹੇ ਪਰਸੋਂ ਲੈ ਜੇ, ਪਰ ਬੇਫਿਕਰ ਹੋ ਜਿਹਨੇ ਵੀਰੇ ਸਾਈ ਨਹੀਂ ਪਾਈ ਉਹਦਾ ਕੋਈ ਜ਼ੋਰ ਨਹੀਂ ਹੋਊਗਾ।
ਹਾਂ ਹਾਂ।
ਜੇ ਅਗਲਾ ਕਹਿੰਦਾ ਮੈਂ ਸਲਾਹ ਕਰਦਾ ਨਹੀਂ ਕਰਦਾ, ਉਹ ਵੀਰੇ ਉਹਦੇ ਉਹਦਾ ਅੰਜਲ ਤੇ ਉਹਦੇ ਕਰਮ, ਠੀਕ ਹੈ ਜੀ।
ਜਾਂ ਚੱਲ ਕੇ ਆਇਆਗਾ।
ਮੈਂ ਤਾਂ ਜੀ ਇਹ ਚੀਜ਼ ਮਾਲ ਵੇਚਣਾ, ਮੈਂ ਵੇਟ ਨਹੀਂ ਕਰਨੀ ਕਹਿੰਦੀ।
ਹਾਂ ਜੇ। ਠੀਕ ਆ, ਠੀਕ ਹੈ ਜੀ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।